ਗੁਰਾਇਆਂ ਦੇ ਵਾਰਡ ਨੰਬਰ 5 ਤੋਂ ਭਾਜਪਾ ਦੇ ਉਮੀਦਵਾਰ ਰਜਨੀ ਕਾਪਾ ਨੇ ਹਾਈ ਕਮੰਡ ਦਾ ਧੰਨਵਾਦ ਕਰਦੇ ਆ ਕਿ ਹੈ ਕਿ ਪਾਰਟੀ ਹਾਈ ਕਮੰਡ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਮਾਨ ਬਖਸ਼ਿਆ ਹੈ। ਉਹਨਾਂ ਵਾਰਡ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਉਹ 21 ਦਸੰਬਰ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕਰਨ ਜਿੱਤਣ ਤੋਂ ਬਾਅਦ ਉਹ ਵਾਰਡ ਅੰਦਰ ਵਿਕਾਸ ਕੰਮ ਬੱਤੀ ਪੱਧ ਤੇ ਕਰਵਾਉਣਗੇ। ਇਸ ਮੌਕੇ ਉਹਨਾਂ ਨਾਲ ਗਰਮੇਸ਼ ਕਾਪਾ, ਕਮਲਜੀਤ ਕੌਰ, ਨਿਰਮਲ ਜੀ, ਸਰਪ੍ਰੀਤ ਕਾਪਾ ਆਦਿ ਹਾਜ਼ਰ ਸਨ। जय श्री राम जय गुरु जी भारत माता की जय मैं रजनी गाबा जो कि इस बीजेपी मंडल दी महिला मंडल दी प्रधान हा ते मेनू हाई कमान ने अपनी जड़ीया टिकट देके बहुत मेते मान बख्शया उन्होंने उन्होंने अपना मेते विश्वास दताया है ते मन्नो टिक दीती है ते मैं भी सारे अपने वार्ड वासियां आगे अपील करदी हां कि अपना एक-एक कीमती एक एक वोट ਮੈਨੂੰ ਦਿਓ ਤੇ ਜੋ ਕੀ ਪਹਿਲਾਂ ਵੀ ਇਸ ਵਾਰਡ ਦੇ ਵਿੱਚੋਂ ਮੇਰੇ ਪਤੀ ਸ਼੍ਰੀ ਪਰਮੇਸ਼ ਕਾਪਾ ਜੀ ਨੇ ਚੋਣ ਲੜੀ ਸੀ ਤੇ ਸ਼ਹਿਰ ਵਾਸੀਆਂ ਨੇ ਬਹੁਤ ਕੰਮ ਕੀਤਾ ਸੀ ਉਹਨਾਂ ਲੋਕਾਂ ਨੇ ਹੀ ਸਾਨੂੰ ਦੁਆਰਾ ਇਹੇ ਵਿਸ਼ਵਾਸ ਦਵਾਇਆ ਕਿ ਤੁਸੀਂ ਆਪਣੇ ਵਾਰਡ ਦੇ ਵਿੱਚੋਂ ਟਿਕਟ ਜਿਹੜੀ ਹੈ ਉਹ ਚੋਣ ਲੜੋ ਤਾਂ ਕਿ ਅਸੀਂ ਸਾਰਾ ਤੁਹਾਨੂੰ ਪੂਰਾ ਆਪਣਾ ਸਹਿਯੋਗ ਦੇਵਾਂਗੇ ਉਹਨਾਂ ਦੇ ਸਹਿਯੋਗ ਅਤੇ ਪਿਆਰ ਦੇ ਨਾਲ ਹੀ ਮੈਂ ਇੱਥੇ ਖੜੀ ਹੋਈਆਂ ਤੇ ਮੈਨੂੰ ਉਹਨਾਂ ਵੀ ਪੂਰੀ ਉਮੀਦ ਹੈ ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਪਹਿਲਾਂ ਆਪਣਾ ਬਹੁਤ ਪਿਆਰ ਅਤੇ ਸਹਿਯੋਗ ਦਿੱਤਾ ਤੇ ਇੱਥੋਂ ਮੈਨੂੰ ਨਾਲ ਸੀਟ ਤੇ ਜਿਤਾਇਆ ਮੋੜ ਕੇ ਮੈਂ ਹੀ ਆਸ ਕਰਦੀ ਆ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਮੈਨੂੰ ਮੇਰੇ ਕੰਮ ਦੇ ਆਧਾਰ ਤੇ ਔਰ ਮੈਂ ਉਹਨਾਂ ਨੂੰ ਵੀ ਆਪੀ ਇਹ ਬਹੁਤ ਵਿਸ਼ਵਾਸ ਦਿਵਾਨੇ ਆ ਕਿ ਤੁਹਾਡੇ ਜਿਹੜੇ ਰੁਕੇ ਹੋਏ ਕੰਮ ਪੈਂਡਿੰਗ ਹੈ ਉਹਨਾਂ ਨੂੰ ਅਸੀਂ ਪੂਰਾ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਧੰਨਵਾਦ ਜੈ ਸ਼੍ਰੀ ਰਾਮ ਭਾਰਤ ਮਾਤਾ ਕੀ ਜੈ ਮੈਂ ਗਰਮੇਸ਼ ਗੱਭਰਾਨ ਬੀਜੇਪੀ ਮੰਡਲ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਰਾਇਆ ਆਪਣੇ ਵੱਲੋਂ ਦੇ ਆਪਣੀ ਧਰਮ ਪਤਨੀ ਵੱਲੋਂ ਭਾਰਤੀ ਜਨਤਾ ਪਾਰਟੀ ਦਾ ਸ਼੍ਰੀ ਨਰਿੰਦਰભાઈ ਮੋਦੀ ਦਾ ਜ਼ਿਲ੍ਹਾ ਪ੍ਰੈਜ਼ੀਡੈਂਟ ਸ਼੍ਰੀ ਪਵਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ 5 ਨੰਬਰ ਵਾਰ ਦੀ ਟਿਕਟ ਦੇ ਕੇ ਸਾਡੇ ਦੇ ਮਾਣ ਕੀਤਾ ਅਸੀਂ ਉਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਅਸੀਂ ਆਪਣੀ ਸੀਟ ਜਿੱਤ ਕੇ ਉਹਨਾਂ ਵੀ ਝੋਲੀ ਪਾਵਾਂਗੇ ਬੀਜੇਪੀ ਦੀ ਪਾਰਟੀ 'ਚ ਅਸੀਂ ਸਾਰੇ ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਇੱਕ ਕੀਮਤੀ ਵੋਟ ਕਮਲ ਦੇ ਫੁੱਲ ਤੇ ਨਿਸ਼ਾਨ ਤੇ ਮੋਹਰਾ ਲਾ ਕੇ ਸਾਨੂੰ ਕਾਮਯਾਬ ਬਣਾਓ ਤਾਂ ਕਿ ਨਗਰ ਦਾ ਤੇ ਸਾਰੇ ਸਮੁੱਚੇ ਸ਼ਹਿਰ ਦਾ ਵਿਕਾਸ ਹੋ ਸਕੇ ਧੰਨਵਾਦ ਮੈਂ ਆਪਣੇ ਵੱਲੋਂ ਫਿਰ ਇੱਕ ਵਾਰੀ ਵੀ ਅਪੀਲ ਕਰਦਾ ਸ਼੍ਰੀ ਰਜਨੀ ਗੱਭਾ ਜੀ ਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ ਧੰਨਵਾਦ ਜੈ ਸ਼੍ਰੀ ਰਾਮ ਜੈ ਭੀਮ ਜੈ ਭਾਰਤ ਹਾਂਜੀ ਮੈਂ ਲੱਕੇ ਗੱਬਾ ਭਾਜਪਾ ਹੇਤਮਰਤਾ ਬੜਾ ਧੰਨਵਾਦ ਦਿੰਦਾ ਜਿਨ੍ਹਾਂ ਨੇ ਰਜਨੀ ਗੱਬਾ ਨੂੰ 5 ਨੰਬਰ ਵਾਰਡ ਦੇ ਵਿੱਚੋਂ ਟਿਕਟ ਦੇ ਕੇ ਨਿਵਾਜਿਆ ਹੈ ਤੇ ਮੈਂ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਪਣਾ ਇੱਕ ਇੱਕ ਕੀਮਤੀ vote ਰਜਨੀ ਗੱਬਾ ਪਰ ਹੱਕ ਚਵਾ ਕੇ ਉਹਨਾਂ ਨੂੰ ਕਾਮਯਾਬ ਕਰੋ ਤਾਂ ਜੋ ਸ਼ਹਿਰ ਦੇ ਜਿਹੜੇ ਰੁਕੇ ਹੋਏ ਕੰਮ ਆ ਸਾਰੇ ਪੂਰੇ ਨੇਪਰੇ ਚੜ੍ਹ ਸਕਣ ਧੰਨਵਾਦ ਜੈ ਗੁਰੂ ਜੀ ਮੇਰਾ ਨਾਮ ਕਮਲ ਹੈ ਔਰ ਮੈਂ ਅਸੀਂ ਹਾਈ ਕਮਾਂਡ ਵੀਜਵੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਰਜਨੀ ਗੱਬਾ ਜੀ ਨੂੰ ਮਤਲਬ ਸੀਟ ਦੇ ਕੇ ਨਿਵਾਜਿਆ ਹੈ ਮੈਂ ਵਾਰਡ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਆਪਣਾ ਇੱਕ ਇੱਕ ਕੀਮਤੀ ਵੋਟਰ ਅਧਿਕਾਰ ਨੂੰ ਤੇ ਕੇ ਕਾਮਯਾਬ ਕਰੋ ਜਿਹੜੇ ਵੀ ਕੇ ਵੀ ਉਹਨਾਂ ਨੇ ਜਿੱਤੇ ਸੀ ਸੋਨੁਪਾਲ ਜੀ ਗਾਬਾ ਜੀ ਉਹਨਾਂ ਨੇ ਬਹੁਤ ਵਧੀਆ ਵਿਕਾਸ ਕੀਤਾ ਸੀ ਸ਼ਹਿਰ ਲਈ ਤੇ ਹੁਣ ਵੀ ਕਰਨਗੇ ਤੇ ਮੇਰੀ ਫਿਰ ਅਪੀਲ ਆ ਆਪਣੇ 5 ਨੰਬਰ ਵਾਰਡ ਵਾਸੀਆਂ ਨੂੰ ਕਿ ਆਪਣਾ ਇੱਕ ਇੱਕ ਕੀਮਤੀ ਰਾਈ ਨਿਗਾਹਪਾ ਨੂੰ ਦੇ ਕੇ ਕਾਮਯਾਬ ਕਰੋ